ਸੰਬਰ ਨੂੰ ਮੇਰੇ ਬਜ਼ੁਰਗਾਂ ਦਾ ਸਵਰਗਵਾਸੀ ਸੰਤਰਾਮ ਸਿੰਘ ਰਾਜੀ ਦਾ ਜਨਮ ਦਿਹਾੜਾ ਹੁੰਦਾ ਹੈ। ਔਰ ਉਹਨਾਂ ਦੇ ਸਟੈਚੂ ਦੇ ਉੱਪਰ ਸਮਾਨੇ ਚ ਸਾਰੇ ਸਾਥੀ ਉਹਨਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਰਾਜਨੀਤਿਕ ਸਾਥੀ ਉਹਨਾਂ ਦੇ ਪਰਿਵਾਰ ਦੇ ਸਾਥੀ ਹਮੇਸ਼ਾ ਉਰੇ ਉਹਨਾਂ ਦੇ ਦਿਖਾਏ ਹੋਏ ਰਾਹਾਂ 'ਤੇ ਚੱਲਣ ਦਾ ਪ੍ਰਣ ਹਮੇਸ਼ਾ ਹਰ ਸਾਲ ਕਰਦੇ। ਅੱਜ ਉਹਨਾਂ ਦੇ 90ਵੇਂ ਜਨਮ ਦਿਹਾੜੇ ਦੇ ਉੱਪਰ ਸਾਰੀ ਸੰਗਤ ਉਸੇ ਪਿਆਰ ਦੇ ਨਾਲ ਉਸੇ ਸੋਚ ਦੇ ਨਾਲ ਉਹੀ ਸਨੇਹਾ ਆਪਣੀ ਨੌਜਵਾਨ ਪੀੜ੍ਹੀ ਨੂੰ ਦੇਣ ਖਾਤਰ ਪੂਰੇ ਕੱਤਰ ਹੋਈ ਔਰ ਉਸੇ ਵਾਸਤੇ ਅਸੀਂ ਸਾਜਾ ਅਜੂਰੇ ਹਾਜ਼ਰ ਹਾਂ। ਹੂੰ। ਜਿਹੜੇ ਪੰਜਾਬ ਦੀ ਰਾਜਨੀਤੀ ਵਿੱਚ ਕਮ ਆਸਾਨ ਵਿੱਚ ਹੈ ਕੱਲ ਦੋ ਦਿਨ ਤੋਂ ਇਸ ਤੇ ਕਿਆ ਕਹੋਗੇ ਕਾਂਗਰਸ ਪਾਰਟੀ ਦੀ ਜਿਹੜੀ ਮੰਨ ਲਓ ਆਵਾਜ਼ ਉੱਠ ਰਹੀ ਹੈ। ਕਾਂਗਰਸ ਪਾਰਟੀ ਦਾ ਕੋਈ ਕਮ ਆਸਾਨੀ ਵਿੱਚ ਜਿਹੜੇ ਸੀਐਮ ਦੇ ਦਾਅਵੇਦਾਰੀ ਆ ਕਹਿੰਦੇ ਜੀ ਪਰ ਦਾਵਾ ਸਾਹਿਬ ਫਲਾਣਾ ਸਾਹਿਬ ਕੌਣ ਹੈ ਮਤਲਬ। ਕਿਹਦੇ ਕੈਨਲ ਦਾ ਕੁਛ ਨਹੀਂ ਹੁੰਦਾ ਕਿਸੇ ਨੇ ਆਪਣੇ ਆਪ ਦਾ ਕਹਿ ਨਹੀਂ ਕਿ ਮੈਂ ਦਾਵੇਦਾਰ ਹਾਂ। ਉਹ ਤਾਂ ਜਦੋਂ ਪਾਰਟੀ ਚੋਣਾਂ ਜਿੱਤ ਕੇ ਐਮਐਲਏ ਦੀ ਮੰਡਟ ਆਜੂਗੀ ਤੇ ਕਾਂਗਰਸ ਪਾਰਟੀ ਇਹ ਹਾਲਾ ਕਮਾਂਡ ਫੈਸਲਾ ਕਰੂਗੀ ਕਿ ਕਿ ਪੰਜਾਬ ਨੂੰ ਕੌਣ ਲੀਡ ਕਰੂਗਾ ਤੋ ਇਸ ਕਰਕੇ ਪੰਜਾਬ ਦੇ ਵਿੱਚ ਕੋਈ ਕਾਂਗਰਸ ਪਾਰਟੀ ਦੇ ਕੋਈ ਮੁੱਖ ਮੰਤਰੀ ਨਹੀਂ ਹੈਗੇ ਤੇ ਕੋਈ ਬੰਦਾ ਆਪਣੇ ਆਪ ਨੂੰ ਮੁੱਖ ਮੰਤਰੀ ਕਹਿ ਨਹੀਂ ਰਿਹਾ ਤੇ ਮੈਂ ਸਮਝਦਾ ਇਹ ਗੱਲਾਂ ਤਾਂ ਸਾਰੀਆਂ ਮੀਡੀਆ 'ਚ ਹੀ ਚੱਲੀ ਜਾਂਦੀਆਂ ਕਿ ਜੀ ਪੰਜ ਮੁੱਖ ਮੰਤਰੀ ਹੋਗੇ ਤਿੰਨ ਹੋਗੇ ਇਹ ਤਾਂ ਵਿਰੋਧੀ ਧਰਤ ਵਾਲਿਆਂ ਦਾ ਇੱਕ ਛੜਜੰਤਰ ਹੈ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ ਕਾਂਗਰਸ ਪਾਰਟੀ ਇਕੱਠੀ ਹੋ ਕੇ ਪੰਜਾਬ ਦੀ ਵਾਗਡੋਰ ਸਵਾਲੂਗੀ ਚੌਣ ਲੜੂਗੀ ਦਬ ਕੇ ਲੋਕਾਂ ਦਾ ਫਤਵਾ ਲਾਉਗੀ ਔਰ ਲੋਕ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ ਲੋਕਾਂ ਨੇ ਬਦਲ ਵਾਲੀ ਸਰਕਾਰ ਦੇਖ ਲਈ ਔਰ ਆਪਾਂ ਸਭ ਨੇ ਦੇਖਿਆ ਕਿ ਪਿਛਲੇ 4 ਸਾਲ ਚ ਜੋ ਵਾਦਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ ਕਿਸੇ ਇੱਕ ਵਾਦੇ ਦੇ ਉੱਪਰ ਆਮ ਆਦਮੀ ਪਾਰਟੀ ਖਰੀ ਨਹੀਂ ਹੁੰਦੀ ਸੀ ਤੁਸੀਂ ਕਹਿੰਦੇ ਕਾਂਗਰਸ ਦੇ ਨਵਜੋਤ ਕੋਰ ਸਧੂਦਿਤ ਕਾਂਗਰਸ ਕੀ تھی ਉਹੀ ਕਰ ਰਹੀ ਹੈ 500 ਕਰੋੜ ਰੁਪਏ 5 ਕਰੋੜ ਰੁਪਏ ਐਮਐਸ ਲਈ ਸੀਐਮ ਬਸਤੇ ਐਨਕੀ ਟਿਕਾ ਵਸਤੇ ਮੈਂ ਕੱਲ ਕਹੀ ਹੈ ਕਿ ਉਹ ਇਹ ਕਹਿਣਾ ਚਾਹਦੀ ਸੀ ਕੀ ਕਿਹਾ ਗਿਆ ਕਿਵੇਂ ਚੱਲਿਆ ਮੀਡੀਆ ਦੇ ਵਿੱਚ ਮੈਂ ਉਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਪਰ ਜੋ ਉਸ ਦੇ ਉੱਪਰ ਪਾਰਟੀ ਵੱਲੋਂ ਕਾਰਗੁਜ਼ਾਰੀ ਹੋਣ ਦੀ ਲੋੜ ਸੀ ਉਹ ਕੱਲ ਪਾਰਟੀ ਨੇ ਆਪਣੀ ਕਾਰਗੁਜ਼ਾਰੀ ਕਰਨੀ ਅੱਜ ਨਵਾਂ ਟੀਵੀ ਟਾਇਆ ਹੈ ਨਬਦੋ ਸਿੱਧੂ ਦਾ ਵੀ ਬੜਿੰਗ ਤੋਂ ਸੈਟਿੰਗ ਹੈ ਸੀਐਮ ਨਾਲ ਪੰਜਾਬ ਦੇ ਦੇਖੋ ਗੱਲ ਇਹ ਹੈ ਕਿ ਉਹਨਾਂ ਦੇ ਆ ਕੋਈ ਵੀ ਚੀਜ਼ ਕੋ ਨਿੱਜੀ ਹੋ ਸਕਦੀ ਹੈ ਮੈਂ ਉਹਦੇ ਉੱਪਰ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਪਰ ਲੇਕਿਨ ਜਦੋਂ ਕੋਈ ਬੰਦੇ ਦੇ ਉੱਪਰ ਕੋਈ ਪਾਰਟੀ ਵੱਲੋਂ ਕਾਰਗੁਜ਼ਾਰੀ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਹਰ ਬੰਦੇ ਦੇ ਆਪਣੇ ਰਿਐਕਸ਼ਨ ਬੋਲ ਹੁੰਦੇ ਆ ਹਰ ਬੰਦੇ ਨੇ ਆਪਣੀ ਗੱਲ ਦੀ ਕੋਈ ਨਾ ਕੋਈ ਗੱਲ ਕਹਿਣੀ ਹੁੰਦੀ ਹੈ ਹਮਮ ਕੱਲ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਵੀ ਜਨਮ ਦਿਨ tha ਸੋ ਫਿਰ ਬਾਦਲ ਨੇ ਆਪਣੀ ਸੀਟ ਬਦਲ ਕੇ ਉੱਥੋਂ ਕਿੱਧਰਵਾ ਤਾ ਐਲਾਨ ਕਰਤਾ ਕੰਗ ਚੋਣਾਂ ਲੜਾਂਗਾ ਕਾ ਤੁਸੀਂ ਸੰਗਰੂਰੀ ਥੜਕੇ ਕਿ ਤੁਸੀਂ ਵੀ ਕਿਸੇ ਸਾਹਿਬ ਪਾਸੇ ਕਾ ਸੰਗਰੂਰੀ ਮੈਂ ਤਾਂ ਭਾਈ ਸੰਗੂਰ ਦੇ ਲੋਕਾਂ ਨੇ ਪਿਆਰ ਕੀਤਾ ਜਿਵੇਂ ਸਮਾਨੇ ਦੇ ਲੋਕ ਪਿਆਰ ਕਰਦੇ ਆ ਪਰ ਮੈਂ ਚੋਣ ਲੜਨ ਵਾਸਤੇ ਹਮੇਸ਼ਾ ਕਿਹਾ ਕਿ ਮੈਂ ਸੰਗੂਰ ਦੇ ਵਿੱਚ ਜਾ ਕੇ ਚੋਣ ਲੜਾਂਗਾ ਜੇ ਸਮਾਨੇ ਦੇ ਟਿਕਟ ਮਿਲ ਗਈ ਫਿਰ ਉਹ ਤਾਂ ਫਿਰ ਪਾਰਟੀ ਦਾ ਭਰਾਵਾ ਫੈਸਲਾ ਹੁਣ ਉੱਥੇ ਦਾ ਮੈਂ ਕੁਝ ਨਹੀਂ ਕਰ ਸਕਦਾ ਉਹ ਤਾਂ ਪਾਰਟੀ ਨੇ ਪਿਛੇਵਾਰ ਅਨੰਦਪੁਰ ਸਾਹਿਬ ਭੇਜਦਾ ਸੀ ਆ ਤੇ ਫਿਰ ਉੱਥੇ ਜਾ ਕੇ ਤੇ ਚੋਣ ਲੜਨੀ ਪਈ ਨਾ ਉੱਥੇ ਲੋਕਾਂ ਨੇ ਬੜਾ ਪਿਆਰ ਦਿੱਤਾ ਜਿਉਂਦਾ ਠੀਕਾ ਮੜ ਜੀ ਕਸਰ ਰਹਿ ਗਈ ਨਹੀਂ ਤਾਂ ਉੱਥੇ ਦੇ ਸੇਵਾ ਮਿਲ ਜਾਂਦੀ ਉਸ ਉਸ ਧਰਤੀ ਦੀ ਸੇਵਾ ਮਿਲ ਜਾਂਦੀ ਕਰਨ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਵਿਲਾਕ ਸਮਿਤੀ ਦੀ ਚੋਣਾਂ ਆ 14 ਨੇ ਪੋਲਿੰਗ ਹੋਣੀ ਹੈ ਕਿਆ ਦੇਖ ਰਹੇ ਹੋ ਇਸ ਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਗਜ਼ਾਂ ਤੋਂ ਲੈ ਕੇ ਅੱਜ ਤੱਕ ਕੀ ਮਾਹੌਲ ਚੱਲ ਰਿਹਾ ਪੰਜਾਬ 'ਚ ਕਿਸ ਤਰੀਕੇ ਨਾਲ ਕਾਗਜ਼ਾਂ ਨੂੰ ਰੱਦ ਕਰਨ ਦੀ ਕਾਰਗੁਜ਼ਾਰੀ आम आदमी पार्टी ने की थी और मैं जो ते गल ਦੱਸਣਾ ਚਾਹੁੰਨਾ ਸਾਡੇ ਕਾਕੜਾ ਜ਼ੋਨ ਜੋ ਐਸੀ ਰਿਜ਼ਰਵ ਸੀਗਾ ਉਥੇ ਅਸੀਂ ਇੱਕ ਨੌਜਵਾਨ ਮੁੰਡੇ ਨੂੰ ਜਿਹੜਾ ਕਿ ਐਮਐਸਸੀ ਆਈਟੀ ਪੜ੍ਹਿਆ ਲਿਖਿਆ ਐਸਸੀ ਪਰਿਵਾਰਾਂ ਦਾ ਬੱਚਾ ਸੀ ਦਿਲਪ੍ਰੀਤ ਉਹਨੂੰ ਅਸੀਂ ਟਿਕਟ ਦਿੱਤਾ ਸੀ ਤੇ ਕਿਸੇ ਇੱਕ ਬੀਬੀ ਨੇ ਜੇ ਜਿਹੜੀ ਕੋਈ ਕੈਂਡੀਡੇਟ ਵੀ ਨਹੀਂ ਹੈ ਉਹਨੇ ਇਤਰਾਜ਼ ਲਾ ਕੇ ਕਾਗਜ਼ ਰੱਦ ਕਰਾਤੇ ਔਰ ਉਹਦਾ ਜਿਹੜਾ ਮੋਬਾਈਲ ਨੰਬਰ ਲਿਖਿਆ ਉਹ ਅੰਮ੍ਰਿਤਸਰ ਬੋਲਦਾ ਤੋ ਇਸ ਗੱਲ ਇਸ ਤਰੀਕੇ ਦੇ ਨਾਲ ਉਹਨੇ ਕਾਗਜ਼ ਰੱਦ ਕੀਤੇ ਤਾਂ ਕਿ ਚੋਣ ਲੜਨੀ ਨਾ ਪਵੇ ਔਰ ਜਿੱਥੇ ਭਰਾਜਪਿੰਡ ਪੈਂਦਾ ਜਿਹੜਾ ਕਿ ਚੰਨੋ ਜ਼ੋਨ ਚ ਪੈਂਦਾ ਹੈ ਉਥੇ ਜਿਹੜਾ ਸਾਡਾ ਮੇਨ ਉਮੀਦਵਾਰ ਸੀ ਉਹਦੇ ਕਾਗਜ਼ ਰੱਦ ਕਰਤੇ ਤੇ ਉਸ ਰੋਸ਼ਭਜੋਂ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਸੀ ਭਰਾਜਪਿੰਡ ਦਾ ਉਹਨੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ ਕਿਉਂਕਿ ਉਹਨੂੰ ਇਹ ਲੱਗਿਆ ਕਿ ਸਾਡੇ ਕਾਗਜ਼ ਗਲਤ ਰੱਦ ਹੋਏ ਸਾਡੇ ਕਾਕੜਾ ਜ਼ੋਨ ਚੋਂ ਐਸਸੀ ਪਰਿਵਾਰ ਦਾ ਜਿਹੜਾ ਨੌਜਵਾਨ ਬੱਚਾ ਉਹਦੇ ਕਾਗਜ਼ ਗਲਤ ਰੱਦ ਹੋਏ ਚੰਨੋ ਜ਼ੋਨ ਜਿਸ ਚ ਭਰਾਜ ਪਿੰਡ ਪੈਂਦਾ ਉਹ ਚ ਗਲਤ ਕਾਗਜ਼ ਰਾਦ ਹੋਏ ਇਸ ਕਰਕੇ ਉਹਨੇ ਕਾਂਗਰਸ ਪਾਰਟੀ ਚ ਸ਼ਮੂਲੀਅਤ ਕੀਤੀ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ ਮੌਜੂਦਾ ਸਰਪੰਚ ਜੋ ਕੀ ਬੀਬਾ ਜੀ ਦੇ ਆਪਣੇ ਪਿੰਡ ਦਾ ਨਹੀਂ ਸੀਐਮ ਵਾਸਤੇ ਇੱਕ ਸਾਲ ਪਹਿਲਾਂ ਐਲਾਨ ਹੋਣਾ ਚਾਹੀਦਾ ਪੰਜਾਬ ਕਾਂਗਰਸ ਨੂੰ ਕਰਨਾ ਚਾਹੀਦਾ ਹੈ ਜਿਸ ਤਰ੍ਹਾਂ ਮੰਨ ਲਓ ਆਵਾਜ਼ ਉੱਠੀ ਮੀਡੀਆ ਚ ਚੱਲਦਾ ਹੈ ਕਿ ਪਹਿਲਾਂ ਐਲਾਨ ਕਰ ਦਿਓ ਕਾਂਗਰਸ ਪਾਰਟੀ ਜਦੋਂ ਐਮਐਲਏ ਦਾ ਮੰਡੇਟ ਕਾਂਗਰਸ ਪਾਰਟੀ ਕੋਲ ਹੋਊਗਾ ਕਾਂਗਰਸ